ਬਾਉਂਸਰ ਭਰਾ ਦਾ ਧੰਨਵਾਦ ਜਿਹਨੇ ਆ ਮੁੰਡੇ ਲਾਏ ਆ ਚੰਗੇ ਕੰਮੀ, ਬਹੁਤ ਧੰਨਵਾਦ। ਕਈ ਵੀਰਾਂ ਨੂੰ ਰੁਜ਼ਗਾਰ ਦਿੱਤਾ ਬਾਉਂਸਰ ਭਰਾਵਾਂ ਨੇ ਵੀ, ਕਿਉਂਕਿ ਹਰ ਇੱਕ ਕੋਈ ਡੋਲੇ ਨਹੀਂ ਬਣਾ ਸਕਦਾ, ਹਰ ਇੱਕ ਜਿੰਮ ਨਹੀਂ ਲਾ ਸਕਦਾ। ਇਹਨਾਂ ਮੁੰਡਿਆਂ ਦਾ ਵੀ ਧੰਨਵਾਦ, ਸਵੇਰ ਤੋਂ ਖੜੇ ਭਰਾ ਸਾਡੇ ਆ ਵੀ ਸੁਰਿੰਦਰ ਕੰਗ।
ਉਧਰ ਏਕਮ ਸੰਧੂ ਆਸਟ੍ਰੇਲੀਆ ਗਰਾਊਂਡ ਦੇ ਵਿੱਚ ਆ ਜਾਵੇ। ਨਹੀਂ ਲਿਆ, ਬਾਕੀ ਵੀ ਆਉਣ ਭੱਜ ਕੇ ਬਾਕੀ ਭਰਾ ਸਾਡੇ। ਹੈਰੀ ਦਾ ਇੱਕ ਜੱਫੇ ਦਾ 200 ਸੀਗਾ, ਉਹ ਪਹੁੰਚਦਾ ਕਰਤਾ ਵੀਰਾਂ ਨੇ, ਪੈਸੇ ਫੜ ਕੇ ਲੈ ਜਾਓ।
ਥਰਾਜ ਤੇ ਜੋਗੇ ਵਾਲਾ,
ਜੋਗੇ ਵਾਲੇ ਦੀ ਟੀਮ ਆ ਗਈ, ਬਹੁਤ ਧੰਨਵਾਦ ਹੈ। ਥਰਾਜ ਤੇ ਜੋਗੇ ਵਾਲੇ ਦਾ ਫਾਈਨਲ ਮੈਚ। ਉਹ ਤੋਂ ਪਹਿਲਾਂ ਏਕਮ ਸੰਧੂ ਆਸਟ੍ਰੇਲੀਆ, ਗਗਨ ਬਰਾੜ ਤੇ ਪ੍ਰਿੰਸ ਸ਼ਰਮਾ, ਉਹਨਾਂ ਵੱਲੋਂ ਦੀਪਕ ਸ਼ਰਮਾ ਦਾ 11,000 ਦੀ ਨਗਦ ਰਾਸ਼ੀ ਦੇ ਨਾਲ ਵੱਡੇ ਪੱਧਰ ਤੇ ਵੱਡਾ ਸਨਮਾਨ। ਜੋਗੇਵਾਲ ਦੀ ਟੀਮ ਦੇ ਰਹਿੰਦੇ ਪਲੇਅਰ ਗਗਨ ਕਿੱਥੇ? ਗਗਨ
ਰਹਿੰਦੇ ਪਲੇਅਰ ਆ ਜਾਣਗੇ, ਜੋਗੇਵਾਲ ਦੀ ਟੀਮ ਦੇ ਰਹਿੰਦੇ ਪਲੇਅਰ।
ਆਓ ਆ ਗਏ, ਆਓ ਆ ਗਏ। ਟਾਸ ਕਰਦੇ ਗੁਰਮੁਖ, ਟਾਸ ਕਰਦੇ ਭਰਾ ਬਣ ਕੇ ਜਲਦੀ।
ਗੁਰਮੁਖ ਸੋਢੀ ਵਾਲਾ ਰਹਿੰਦੇ ਪਲੇਅਰ ਆ ਜਾਣਗੇ।
3 ਤਰੀਕ ਨੂੰ ਪੀਰ ਬਾਬਾ ਘੋੜੇ ਸ਼ਾਹ ਜੀ ਦਾ ਕਹਿੰਦੇ ਸੱਭਿਆਚਾਰਕ ਸਾਲਾਨਾ ਜੋੜ ਮੇਲਾ। ਉਧਰ ਏਕਮ ਬਰਾੜ, ਏਕਮ ਸੰਧੂ ਆਸਟ੍ਰੇਲੀਆ ਤੇ ਗਗਨ ਬਰਾੜ ਤੇ ਪ੍ਰਿੰਸ ਸ਼ਰਮਾ, ਉਹਦੇ ਵੱਲੋਂ ਦੀਪਕ ਸ਼ਰਮਾ ਦਾ ਕਹਿੰਦੇ 11,000 ਦੀ ਨਗਦ ਰਾਸ਼ੀ ਨਾਲ ਸਨਮਾਨ। ਨਹੀਂ ਲਿਆ ਕਿੱਧਰ ਰਹਿ ਗਏ ਯਾਰ, ਬਾਕੀ ਪਲੇਅਰ ਵੀ ਆਓ ਭਰਾ ਬਣ ਕੇ। ਇਹਨਾਂ ਪਲੇਅਰਾਂ ਨੂੰ ਫਿਰ ਗਰਾਊਂਡ ਦੇ ਵਿੱਚ ਰੋਕਣ ਦਾ ਕੀ ਫਾਇਦਾ ਹੋਇਆ ਜੇ ਆਪਾਂ ਨਹੀਂ ਗਰਾਊਂਡ ਦੇ ਵਿੱਚ ਆਉਣਾ ਤਾਂ। ਜੋਗੇਵਾਲ ਦੀ ਟੀਮ ਦੇ ਰਹਿੰਦੇ ਪਲੇਅਰ ਭੇਜਾ ਸੋਨਾ ਕੀਪਾ ਸਾਡੇ ਵੀਰ ਨੇ। ਤੇਜਪਾਲ ਭੱਜ ਕੇ ਆ ਜਾਈਏ ਭਰਾ ਬਣ ਕੇ, ਆਓ ਭੱਜ ਕੇ ਜਲਦੀ ਨਾਲ।
ਉਧਰ ਜਿਹੜੀ ਹੈਰੀ ਦਾਰਾਪੁਰ ਤੇ ਮਾਇਆ ਲੱਗੀ ਸੀ ਉਹ ਵੀਰਾਂ ਨੇ ਪਹੁੰਚਦੀ ਕਰਤੀ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਵੀਰ ਦੀਪ ਸਰਪੰਚ ਉਹਨਾਂ ਦਾ, ਸਰਬਜੀਤ ਬਾਈ ਹੋਣਾ ਦਾ।
ਰੂਪ ਬਰਾੜ ਜੀ ਨੇ ਵੀ 1000 ਲਾਇਆ ਸੀਗਾ ਤਿੰਨਾਂ ਜੱਫਿਆਂ ਦਾ, ਉਹ ਪਹੁੰਚਦਾ ਕਰਤਾ ਵੀਰਾਂ ਨੇ। ਇੱਧਰ ਸਾਡਾ ਭਰਾ ਕਹਿੰਦੇ ਕਾਰਜ ਡਗਰੂ ਵਾਲਾ, ਜਿਹਦੀਆਂ ਕਹਿੰਦੇ ਘੜੀਆਂ ਚੱਲਦੀਆਂ ਜਿਹੜੀਆਂ 30 ਸਕਿੰਟ ਸਮੇਂ ਦੀਆਂ ਬਾਤਾਂ ਪਾਉਂਦੀਆਂ, ਆਕਾਸ਼ ਡਗਰੂ ਸਾਡਾ ਭਰਾ।
ਇੱਧਰ ਇੱਧਰ ਸਾਡਾ ਵੀਰ ਆਇਆ ਇੱਕ, ਇਹਦੀ ਤੁਹਾਡੀ
ਜਤਿੰਦਰ ਆਸਟ੍ਰੇਲੀਆ, ਰਿੰਕੂ ਦਾਰਾਪੁਰੀਆ ਤੇ ਤਜਿੰਦਰ ਚੋਟੀਆਂ ਸਾਡਾ ਭਰਾ ਦਾਰਾਪੁਰੀਏ ਹੈਰੀ ਦੇ ਲਈ ਹਰੇਕ ਜੱਫੇ ਦਾ 5-500। ਰਿੰਕੂ ਦਾਰਾਪੁਰ ਤੇ ਤਜਿੰਦਰ ਸਾਡਾ ਵੀਰ ਹੈ ਕਹਿੰਦੇ ਚੋਟੀਆਂ ਵਾਲਾ। ਜੋਗੇ ਵਾਲਾ ਯਾਰ ਆਓ ਗਰਾਊਂਡ 'ਚ, ਜੋਗੇ ਨੈਲੇ ਕਿੱਥੇ ਰਹਿ ਗਏ ਬਾਕੀ ਯਾਰ।
ਜੇ ਨੇਲਾ ਆ ਸਕਦਾ ਤੇ ਦੂਜੇ ਕਿਉਂ ਨਹੀਂ ਆ ਸਕਦੇ? ਕਿਉਂ ਨੇਲਿਆ? ਹੋ ਸਕਿਆ ਵੀ ਤੁਸੀਂ ਮੈਚ ਲਾ ਕੇ ਗਏ ਹੋ, ਪਰ ਇਹਨਾਂ ਨੇ ਮੈਚ ਲਾ ਕੇ ਵੀ ਗਰਾਊਂਡ ਦੇ ਵਿੱਚ ਰੱਖ ਲਿਆ ਆਪਾਂ।
ਬਾਈ ਆ ਕਿਰਾਇਆ ਭਾੜਾ ਕਿਹੜਾ ਦਿੰਦੇ ਵੀਰ? ਜਿਹੜੇ ਕਿਰਾਇਆ ਦਿੰਦੇ ਆ ਮੁੰਡੇ ਖੜੇ ਆ, ਇਹਨਾਂ ਨੂੰ ਦੋ ਯਾਰ ਮੁੰਡੇ ਨੂੰ ਜੋ ਬਣਦਾ ਹੱਕ ਇਹਨਾਂ ਦਾ ਮਾਣ ਤਾਣ ਕਰੋ। ਹਾਂ ਵੀਰ ਜੀ ਆਵੇ ਖੜੇ ਆ, ਤੁਹਾਨੂੰ ਮਿਲ ਲੈਂਦੇ ਆ। ਇਹਨਾਂ ਦਾ ਮਸਲਾ ਕੋ ਹੱਲ ਕਰੋ ਵੀਰਾਂ ਦਾ, ਬਹੁਤ ਦੂਰੋਂ ਆਏ ਮੁੰਡੇ।
ਜਲਦੀ ਨਾਲ ਮੈਚ ਸ਼ੁਰੂ ਕਰ ਦਈਏ। 8 ਤਰੀਕ ਗਾਲਬ ਖੁਰਦ ਦੀ ਹੈ, 9 ਮਾਰਚ ਨੂੰ ਕਹਿੰਦੇ ਲੋਹਗੜ੍ਹ ਦੇ ਵਿੱਚ ਵੱਡੀਆਂ ਰੌਣਕਾਂ ਲੱਗਣੀਆਂ ਤੇ 10 ਮਾਰਚ ਵੱਡੀਆਂ ਗੱਲਾਂ ਦੁਨੀਆ ਦੇ ਵਿੱਚ ਹੋਣਗੀਆਂ। 11 ਮਾਰਚ ਕਹਿੰਦੇ ਘਰਿਆਲੇ ਦੇ ਵਿੱਚ ਵੱਡਾ ਕੱਪ ਤੇ 12 ਮਾਰਚ ਧੱਲੇ ਕੇ ਤੇ 13 ਤੇ 14 ਗੱਲ ਕਹਿੰਦੇ ਸ਼੍ਰੀ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਦੀ ਹੋਣੀ ਹੈ। ਵੱਡੇ ਪੱਧਰ ਦੇ ਵੱਡੇ ਮੈਚ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੇਡੇ ਜਾਣਗੇ। ਪਿਓ ਮਿਲ ਜੇ ਕਲਗੀ ਧਰ ਵਰਗਾ, ਜਿਹਨੂੰ ਸਾਹਿਬ ਕੌਰ ਜੀ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਸਾਹਿਬ ਜੀ ਥਾਂ ਮਿਲ ਜੇ,
ਜਿਹਨੂੰ ਅਨੰਦਪੁਰ ਸਾਹਿਬ ਜੀ ਥਾਂ ਮਿਲ ਜੇ। ਤੇਜਿੰਦਰ ਸਿੰਘ ਜੀ ਗਿੱਲ USA, Karnail Singh ji Gill ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਐਲਾਨ ਕੀਤਾ ਗਿਆ ਵੀ ਅਗਲੇ ਸਾਲ 1 ਲੱਖ ਰੁਪਈਆ ਪ੍ਰਬੰਧਕ ਕਮੇਟੀ ਨੂੰ ਸਹਿਯੋਗ ਦਿੱਤਾ ਜਾਊਗਾ, 1 ਲੱਖ ਰੁਪਏ। ਬਾਕੀ ਜਿੰਨਾ ਪ੍ਰਬੰਧਕ ਕਮੇਟੀ ਕਹੂਗੀ ਉਹਨਾਂ ਤੁਹਾਨੂੰ 1 ਲੱਖ ਹਾਂ ਫਸਟ ਪ੍ਰਾਈਜ਼ ਦਿੱਤਾ ਜਾਊ, ਭਾਵੇਂ 75,000 ਰੱਖ ਲਓ ਤੇ ਭਾਵੇਂ 1 ਲੱਖ ਰੱਖ ਲਓ। ਇਹ ਪ੍ਰਬੰਧਕ ਕਮੇਟੀ ਨੇ ਅਨਾਉਂਸ ਕਰਾਇਆ ਤੇ ਵੀਰਾਂ ਨੇ ਕਿਹਾ ਵੀ ਸਾਡੇ ਵੱਲੋਂ ਇਹ ਪ੍ਰਾਈਜ਼ ਹੋਊਗਾ ਪਹਿਲਾ। ਤੇਜਿੰਦਰ ਸਿੰਘ ਜੀ ਗਿੱਲ USA ਤੇ ਕਰਨੈਲ ਸਿੰਘ ਜੀ ਗਿੱਲੋਂ ਦੇ ਪਰਿਵਾਰ ਵੱਲੋਂ। ਉਧਰ 13-14 ਜਿਹੜੀ ਮਾਰਚ ਆ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਹੋਲਾ ਮਹੱਲਾ ਤੇ ਹਾਰਲੇ ਮੋਟਰਸਾਈਕਲ ਦਿੱਤੇ ਜਾਣਗੇ। ਪਹਿਲਾ ਨਾਮ 5 ਲੱਖ, ਦੂਜਾ ਨਾਮ 3 ਲੱਖ ਤੇ ਜਿਹੜੀਆਂ ਸੈਮੀ ਦੀਆਂ ਟੀਮਾਂ ਨੂੰ 1-1 ਲੱਖ ਦਿੱਤਾ ਜਾਣਾ ਤੇ ਬੈਟ ਨੂੰ ਹਾਰਲੇ ਦਿੱਤੇ ਜਾਣੇ ਆ। ਮਾਝੇ ਦਾ 4x4 promoter Billa Gill ਦੀਨੇ ਵਾਲੀਆ, ਰਣਜੀਤ ਢੰਡਾ ਤੇ ਨਾਲ ਧੰਨਵਾਦ ਕਰਾਂਗੇ ਗੁਰਚਰਨ ਸੂਜਾਪੁਰ, ਪ੍ਰਵਿੰਦਰ ਸੂਜਾਪੁਰ ਤੇ ਸਾਡਾ ਜੱਗਾ ਚੱਕਰ ਵਿਲੇਜ ਕਬੱਡੀ ਕਲੱਬ ਦੇ ਪ੍ਰਧਾਨ ਨੇ ਤੇ ਨਾਲ ਸਾਡਾ ਬਿੱਕਾ ਦਿਓਲ ਪੁਰਤਗਾਲ ਵਾਲਾ। ਸਾਰੇ ਵੀਰਾਂ ਦਾ ਧੰਨਵਾਦ, ਬਲਜੀਤ ਮੱਲੀ ਹੋਣਾ ਦਾ। ਵੱਡਾ ਮੇਲਾ ਖੇਡਿਆ ਜਾਊਗਾ ਤੇ ਪੰਜਾਬ ਯੂਨਾਈਟਿਡ ਫੈਡਰੇਸ਼ਨ ਦਾ ਬੂਟੇ ਬਾਈ ਹੋਊਗਾ
ਵੱਡਾ ਵੱਡਾ ਕੱਪ 13 ਤੇ 14 ਮਾਰਚ। ਗਗਨ ਬਰਾੜਾ ਕਹਦੇ ਮੁੰਡਿਆਂ ਨੂੰ ਨੇਲਿਆ
ਝੂੜ ਚੱਕਿਆ, ਸਵੇਰ ਤੋਂ ਜ਼ੋਰ ਮਾਰਿਆ, ਹੁਣ ਵੀ ਤੂੰ ਪਹਿਲਾਂ ਬੋਲ ਮੇਰਾ ਵੀਰ, ਮੈਂ ਦੋ ਚਾਰ ਸ਼ਬਦ ਮਗਰੋਂ ਬੋਲ ਲੂੰ।
ਮੁੜ ਗਗਨ ਨੇਲੇ ਤੇਰੇ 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 ਸ਼ਹਿਰ ਵਾਲਾ ਫਾਟਕ ਵੀ ਬਹੁਤ ਛੇਤੀ ਡਿੱਗਦਾ।
ਦੀਪਕ ਦੀਪਕ ਦੀ ਗੱਲ ਕਰਕੇ ਬੂਟਿਆ
ਉਧਰ ਸਾਡਾ ਵੀਰਾ ਏਕਮ ਸੰਧੂ ਆਸਟ੍ਰੇਲੀਆ, ਗਗਨ ਬਰਾੜ ਤੇ ਪ੍ਰਿੰਸ ਸ਼ਰਮਾ, ਉਹਦੇ ਵੱਲੋਂ 11,000 ਦੀ ਨਗਦ ਰਾਸ਼ੀ ਜਿਹੜੀ ਹੈ ਉਹ ਦੀਪਕ ਸ਼ਰਮੇ ਦਾ ਸਨਮਾਨ। ਕਬੱਡੀ ਪਾਓ ਜੋਗੇ ਵਾਲੀਓ ਜਿਹਦੀ ਰੇਡ ਹੈ। ਆਹ ਥੋੜੇ ਕੇ ਨੰਬਰ ਬਰਾੜਾ ਵਧਾ ਲਈ ਯਾਰ, ਫਾਈਨਲ ਹੈ ਮੈਚ।
ਹੈਲੋ। ਉਧਰ ਸਾਡਾ
ਉਧਰ ਜਸਕਰਨ ਕੀਨੀਆ ਸਾਡਾ ਭਰਾ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ, ਧੰਨਵਾਦ ਕਰਦੇ ਵੀਰਾਂ ਦਾ।
ਲੈ ਵੀ ਬੂਟੇ ਬਾਈ, ਸ਼ੇਖੂਪੁਰ ਪਿੰਡ ਆ ਤੇ ਸਾਡਾ ਦੀਪਕ ਆਇਆ ਕਪੂਰਥਲੋਂ ਚੱਲ ਕੇ ਇਸ ਨਗਰ ਵਿੱਚ ਗੂੜੀ ਰਿਸ਼ਤੇਦਾਰੀ ਆ। ਆ ਬਾਈ ਜਦੋਂ ਰੀਲਾਂ ਬਣਾਉਂਦਾ ਨਾ, ਫਿਰ ਕਈ ਖਿਡਾਰੀਆਂ ਨੂੰ ਕਹਿੰਦੇ ਉਹਨਾਂ ਦੇ ਸੁਪਨੇ ਪੂਰੇ ਹੋ ਜਾਂਦੇ, ਜਿਵੇਂ ਗੱਲਾ ਬਹੂਏ ਵਾਲਾ ਤਕੜਾ ਖਿਡਾਰੀ ਹੋਇਆ ਤੇ ਕਾਲੇ ਬਾਗੜੀਆਂ ਦੀ ਬਦੌਲਤ। ਤੇ ਆ ਵੀਰ ਨੇ ਵੀਡੀਓ ਪਾਈ ਸੀ, ਉਹ ਵੀ ਸਾਡਾ ਜਾਵਸ ਵੀਰ ਯੂਰਪ ਦੇ ਗਰੀ ਸ਼ਹਿਰ ਇਹਨੇ ਹਾਂਜੀ ਹਾਂ,
ਦੀਪਕ ਸਾਡਾ ਭਰਾ, ਕਈਆਂ ਬੁਲਾਰਿਆਂ ਦੀਆਂ, ਕਈਆਂ ਖਿਡਾਰੀਆਂ ਦੀਆਂ ਜਦੋਂ ਫਿਰ ਇੱਕ ਰੀਲਾਂ ਜੀਆਂ ਬਣਾ ਕੇ ਦੇ ਕੇ ਕਹਿੰਦੇ ਜਦੋਂ ਫਿਰ ਲਿਖਤੀ ਰੂਪ ਦੇ ਵਿੱਚ ਇਹ ਸਤਿਕਾਰ ਦਿੰਦਾ, ਫਿਰ ਦੀਪਕ ਤੇਰਾ thank you ਹੈ ਯਾਰਾ, ਜਿਉਂਦਾ ਰਹਿ। ਤੁਸੀਂ ਬਿਨਾਂ ਲਾਲਚ ਦੇ ਸਾਡੀ ਖੇਡ ਕਬੱਡੀ ਦੇ ਨਾਲ ਇੰਨਾ ਮੋਹ ਕਰਦੇ ਹੋ, ਖਿਡਾਰੀਆਂ ਨਾਲ ਮੋਹ ਕਰਦੇ ਹੋ, ਬੁਲਾਰਿਆਂ ਨਾਲ, ਰੈਫਰੀਆਂ ਦੇ ਨਾਲ, NRI ਵੀਰਾਂ ਦੇ ਨਾਲ, ਪ੍ਰਬੰਧਕ ਕਮੇਟੀਆਂ ਨਾਲ, ਇਹ ਤੇਰਾ ਤਾਂ ਮਾਨ ਹੋ ਰਿਹਾ।
ਇਹ ਦਿਲ ਦਾ ਬੂਟਾ ਹੀਰੋ ਬੰਦਾ, ਇਹਨੇ ਇੱਕ ਰੀਲ ਮੇਰੀ ਵੀ ਚਲਾਤੀ ਵੀਰ ਨੇ, ਅੱਜ ਵੀ ਬਣਾ ਲਾ ਚੰਦਰ ਇੱਕ ਦੋ। ਬੂਟਾ ਬਾਈ ਬੈਠਾ, ਸਾਰੇ ਵੀਰ ਆ, ਪਰ ਤੂੰ ਵੀ ਕੁਝ ਨਾ ਕੁਝ ਕਰਦਾ ਸਾਡੀ ਖੇਡ ਕਬੱਡੀ ਲਈ। ਬਰਨਾਲੇ ਵਾਲੇ ਵੀਰ ਵੀ ਆਏ ਆ, ਸ਼ੀਰ ਸਿੰਘ ਵਾਲੀ ਯਾਰ ਅੱਜ 25 ਮਾਰਚ ਨੂੰ ਕੱਪ ਖੇਡਿਆ ਜਾਣਾ।
ਤੇ ਇਹਦਾ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਸ਼ੇਖੂਪੁਰਾ ਪਿੰਡ ਹੈ।
ਬਹੁਤ ਧੰਨਵਾਦ।
ਤੇ ਦੀਪਕ ਜੇ ਪੁਰਾਣੇ ਬਾਬੇ ਕਹਿੰਦੇ ਨੇ ਯਾਰ ਮੁੰਡਾ ਅੱਜ ਪ੍ਰਾਹੁਣਾ, ਅੱਜ ਮੁੰਡਾ ਸਹੁਰੀ ਪਿੰਡ ਆਇਆ, ਤੋਤੇ ਵਾਲੀਆਂ ਚਾਦਰਾਂ ਵਿਛਣ ਗਈਆਂ ਰਾਤ ਨੂੰ। ਪੱਕੇ ਪੱਧਰ ਤੇ ਧੰਨਵਾਦ ਹੈ। ਮੈਨੂੰ ਜਿੱਤੇ ਕਿਹਾ ਯਾਰ ਬੂਟੇ ਤੂੰ ਤਾਂ ਕਪੂਰਥਲੇ ਫਿਰਦਾ ਸੀਗਾ, ਤੇ ਮੈਂ ਕਿਹਾ ਵੀ ਇਹ ਮੇਰੇ ਭਰਾਵਾਂ ਦਾ ਪਿੰਡ ਆ, ਵੀਰਾਂ ਦਾ ਪਿੰਡ ਹੈ। ਮੈਨੂੰ ਲੱਗਦਾ ਦੀਪਕ ਮੈਂ ਤੇਰੇ ਮੈਨੂੰ ਲੱਗਦਾ ਵੀ ਮੂਹਰੇ ਮੂਹਰੇ ਆ ਗਿਆ ਤੇ ਤੂੰ ਮੇਰੇ ਪਿੱਛੇ ਪਿੱਛੇ ਆ ਗਿਆ। ਉੱਥੇ ਵੀ ਚੈਂਪੀਅਨਸ਼ਿਪ ਵੱਡੀ। ਪਿੰਦਰ ਬਾਲ ਬਾਈ ਕਹਿੰਦਾ, ਸ਼ਰਮਾ ਜੀ ਕਹਿੰਦੇ ਦਾਰਾਪੁਰੀਏ ਹੈਰੀ ਦੇ ਹਰੇਕ ਜੱਫੇ ਦਾ 5-500 ਦਿੱਤਾ ਜਾਵੇਗਾ।
ਵੱਡੇ ਮਾਣ ਤੇ ਸਨਮਾਨ ਦਿੱਤੇ ਜਾਣਗੇ।
ਓ ਚੋਟੀਆਂ ਵਾਲਿਓ, ਫਾਈਨਲ ਹੋਣ ਲੱਗਾ, ਇੱਕ ਵਾਰੀ ਤਾੜੀ ਜੀ ਮਾਰ ਕੇ ਮੁੰਡਿਆਂ ਦਾ ਮਾਣ ਵਧਾ ਦਈਏ।
ਬੇਨਤੀ ਹੈ ਤਾੜੀ ਜ਼ੋਰ ਨਾਲ ਮਾਰ ਦੋ, ਤਾੜੀ ਜ਼ੋਰ ਨਾਲ। ਫਾਈਨਲ ਮੈਚ ਅੱਜ ਚੋਟੀਆਂ ਕਲਾਂ ਦੇ ਕਬੱਡੀ ਕੱਪ ਦਾ ਸ਼ੁਰੂ ਜਾ ਰਿਹਾ। ਲੈ ਵੀ ਬੂਟੇ ਬਾਈ ਚੱਕ ਮੈਕ ਤੇ ਛੇੜ ਕਹਾਣੀ, ਪਹਿਲੀ ਕਬੱਡੀ ਪੈ ਗਈ ਹੈ।
ਓਏ ਅੱਜ ਦੇ ਦਿਨ ਦਾ ਕਹਿੰਦੇ ਫਾਈਨਲ ਮੈਚ। ਜੰਟਾ ਕੀ ਕਹਿੰਦਾ ਆ, ਹੂਟਰ ਨਹੀਂ ਚੱਲਿਆ।
ਪਾਣੀ ਪਹੁੰਚਦਾ ਕਰ ਦੋ, ਪੀਣ ਵਾਲਾ ਪਾਣੀ ਗਰਾਊਂਡ 'ਚ।
ਸਾਡਾ ਭਰਾ ਕਹਿੰਦੇ ਕਾਰ ਜਾਂ ਡਗਰੂ ਵਾਲਾ, ਜਿਹਦੀਆਂ ਕਹਿੰਦੇ ਘੜੀਆਂ ਲੱਗੀਆਂ, ਜਿਹਦੀਆਂ ਸਮਾਂ ਦੱਸ ਰਹੀਆਂ ਤੇ ਸਮਾਂ ਜਿਹਦੇ ਹੱਕ ਦੇ ਵਿੱਚ ਖੜਦਾ। ਪਿੰਦਿਆ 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 ਸਮੇਂ ਆ ਜਾ ਰੂਪਾ ਜੋਗੇ ਵਾਲੀ ਆ। ਔਰ ਲੈ ਵੀ ਕੰਗ ਪੈ ਗਈ ਕਬੱਡੀ ਭੁਪਿੰਦਰ।
ਰੂਪਾ ਜੋਗੇ ਵਾਲੀ ਆ, ਕਹਿੰਦੇ ਫਾਈਨਲ ਮੈਚ ਖੇਡਿਆ ਜਾ ਰਿਹਾ ਥਰਾਜ ਤੇ ਜੋਗੇ ਵਾਲੀ ਦੀ ਟੀਮ ਦੇ ਦਰਮਿਆਨ। ਇੱਕ ਪਾਸੇ ਕਹਿੰਦੇ ਦਾਰਾਪੁਰ ਦਾ ਹੈਰੀ ਹੈ ਕਾਲੂ ਅੱਗੇ, ਆਓ ਕਾਲੂ ਕਹਿੰਦੇ ਬੱਲੇ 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 ਕਰਾਉਣ ਨੂੰ ਫਿਰਦਾ, ਅੱਜ ਬੈਸਟਾਂ ਨੂੰ 11-11 ਹਜ਼ਾਰ ਦਿੱਤਾ ਜਾਣਾ ਹੈ। ਆ ਮੇਲਾ ਝੋਟੀਆਂ ਕਲਾਂ ਦਾ, ਪਟਾਕੇ ਪਟਾਕੇ ਪਟਾਕੇ, ਆ ਪਟਾਕੇ ਪੈਂਦੇ ਆ, ਪਰ ਪੁਆਇੰਟ ਕਹਿੰਦੇ ਨੌਜਵਾਨ ਗੱਭਰੂ ਨੇ।
ਸਿਰਾ ਲੱਗਦਾ ਮੇਰੇ ਮਿੱਤਰੋ, ਨੈਲਾ ਬਘਿਆੜ ਜੋਗੇ ਵਾਲੀਆ ਤਿਆਰ ਆ। ਉਹ ਨਰੋਲ ਪਿੰਡ ਖੇਡਦੀ ਤੇ ਕਹਿੰਦੇ ਕੱਲੇ ਮੈਦਾਨ ਜਿੱਤ ਲੈਂਦੇ ਆ ਮੇਰੇ ਮਿੱਤਰੋ। ਜੋਗੇ ਵਾਲਾ ਤੇ ਥਰਾਜ ਇੱਕ ਚੋਟੀ ਦਾ ਮੈਚ ਆ। ਆ ਲੋਹਗੜੀਆ ਇਹ ਕਹਿੰਦੇ ਮਨੂ ਭਰਾ ਦੇ ਪਿੰਡਾਂ ਤੋਂ ਆਇਆ, ਮਨੂ ਵੀ ਕਹਿੰਦੇ ਸਿਰਾ ਖੇਡਿਆ। ਹੜਵੇ ਬਾਬਲਾ ਹੜਵੇ, ਮੇਰਾ ਮਾਝੇ ਸਾਕ ਨਾ ਕਰਵੇ, ਉੱਥੋਂ ਦੇ ਜੱਟ ਬੁਰੇ ਸੁਣੀਦੇ, ਊਠਾਂ ਨੂੰ ਪਾਉਂਦੇ ਖਲਵੇ। ਆ ਮਾਝੇ ਦਾ ਮਝੈਲ ਮੇਰੇ ਮਿੱਤਰੋ, ਉਹ ਕਹਿੰਦੇ ਕੁਰਬਾਨੀਆਂ ਨਾਲ ਭਰਿਆ ਇਲਾਕਾ, ਚੱਪੇ ਚੱਪੇ ਤੇ ਸ਼ਹੀਦਾਂ ਦਾ ਖੂਨ ਡੁੱਲਿਆ, ਗੁਰੂਆਂ ਦੀ ਧਰਤੀ ਹੈ, ਅਵਤਾਰਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਬਾਈ ਭਾਗ ਕੌਰ ਦਾ ਪਿੰਡ। ਤੇ ਗੱਲ ਚੱਲਦੀ ਹੈ ਸੰਤ ਬਾਬਾ ਦਇਆ ਸਿੰਘ ਦੀ, ਸੁਰ ਸਿੰਘ ਵਾਲੇ ਮਹਾਂਪੁਰਸ਼ਾਂ ਦੀ, ਵਿਧੀ ਚੰਦ ਸ਼ੀਨਾ ਗੁਰ ਕਾ ਸੀਨਾ, ਉਹ ਧਰਤੀ ਆ ਮੇਰੇ ਮਿੱਤਰੋ। ਰੇਡ ਪੈ ਗਈ ਸਮੇਂ ਦੀ ਤੇ ਕੰਗ ਕਰੀ ਗੱਲ।
ਲਓ ਸਿੰਮਾ ਕਹਿੰਦੇ ਥਰਾਜ ਪਿੰਡ ਵਾਲਾ ਗੱਭਰੂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਕ ਪਾਸੇ ਕਹਿੰਦੇ ਆ ਜੋਗੇ ਵਾਲੇ ਵਿੱਚ ਕਹਿੰਦੇ ਬਘਿਆੜਾ ਦਾ ਰਾਣਾ ਵੱਜਦਾ ਹੈ। ਲੱਲਾ ਬਘਿਆੜ ਕਹਿੰਦੇ ਜੋਗੇ ਵਾਲੀਆਂ ਲੱਗਾ ਹੋਇਆ ਹੈ। ਭੇਜੇ ਵਰਗੇ ਚਾਰ ਨੇ, ਚਾਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਫਾਈਨਲ ਮੈਚ ਚੋਟੀਆਂ ਕਲਾਂ ਦੀ ਧਰਤੀ ਹੈ, ਪਰ ਸਾਹਮਣੇ ਕਹਿੰਦੇ ਨੈਲਾ ਬਘਿਆੜ ਆ ਜੋਗੇ ਵਾਲੀ ਹੈ ਕਿ ਜੱਟਾਂ ਵਿੱਚੋਂ ਜੱਟ, ਜੱਟ ਜੋਗੇ ਵਾਲ ਦਾ ਉੱਡਵੇਂ।
ਉਧਰ ਦਾਰਾਪੁਰੀ ਹੈਰੀ ਦੇ ਤਿੰਨ ਜੱਫੇ, ਬੱਬੂ ਸੋਢੀ, ਅਮਨ ਸਾਡਾ ਭਰਾ ਤੇ ਉਹਦੇ ਨਾਲ ਸਾਡਾ ਵੀਰ ਨਿਰਭੈ ਸੰਘਾ, ਤਿੰਨਾਂ ਜੱਫਿਆਂ ਦਾ 3000 ਹੋਊਗਾ ਮਾਨ ਸਨਮਾਨ। ਇਹ ਮੇਰੇ ਮਿੱਤਰੋ ਦਾਰਾਪੁਰੀ ਹੈਰੀ ਦਾ। ਉਧਰ ਬਾਈ ਬਿੰਦਰਪਾਲ ਸ਼ਰਮਾ ਜੀ ਕਹਿੰਦੇ ਆ ਹਰ ਜੱਫਾ 500 ਦਾ। ਓਏ ਆਹ ਬਰੋਬਰ ਦੇ ਭਿੜ ਗਏ, ਓਏ ਆਹ ਬਰੋਬਰ ਦੇ ਭਿੜ ਗਏ। ਇੱਕ ਪਾਸੇ ਰੂਪਾ ਜੋਗੇ ਵਾਲੀਆ ਦਾਰਾਪੁਰੀਆ, ਓ ਬੱਲੇ ਬੱਲੇ, ਓ ਬੱਲੇ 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 ਬੱਲੇ, ਓ ਤਾੜੀਆਂ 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 ਤਾੜੀਆਂ, ਜ਼ੋਰ। ਆਓ ਨਹੀਂ ਰੀਸਾਂ,
ਆਓ ਨਹੀਂ ਰੀਸਾਂ ਦਾਰਾਪੁਰੀਆ ਕਹਿੰਦੇ ਆਓ ਚੋਟੀ ਦਾ ਜੱਫਾ ਲਾ ਗਿਆ।
ਓਏ ਓਏ ਦਾਰਾਪੁਰੀਏ ਨੇ ਜੱਫਾ ਕਾਹਦਾ ਲਾਇਆ, ਕਲੱਚ ਪਲੇਟਾਂ ਦਾ ਧੂਆਂ ਮਰਾਦਾ ਫੜ ਕੇ।
ਤੇ ਬੂਟੇ ਇਧਰ ਬਾਈ ਹੈ ਕਹਿੰਦੇ ਤੇ ਜਿੰਦਰ ਨੇ ਕਹਿੰਦੇ ਨੋਟਾਂ ਦਾ ਮੀਂਹ ਵਰਾ ਦਿੱਤਾ। ਇਹ ਦਾਰਾਪੁਰ ਦਾ ਹੈਰੀ ਹੈ ਲੋਹਗੜ੍ਹ ਵਾਲਾ ਸਮਰਾ ਪਰਿਵਾਰ ਦਾ।
ਉਧਰ ਸਾਡਾ ਵੀਰ ਆ ਕਹਿੰਦੇ ਅਮਨ ਤੇ ਨਾਲ ਕਹਿੰਦੇ ਰਿੰਕੂ ਦਾਰਾਪੁਰੀਆ ਤੇ ਜਤਿੰਦਰ ਭੋਲੇ ਵਾਲੀਆ ਸਾਡਾ ਭਰਾ, ਉਹਦੇ ਵੱਲੋਂ ਵੀ ਕਹਿੰਦੇ ਵੱਡੇ ਮਾਨ ਪਿਆਰ। ਇਧਰ ਸਾਡੇ ਵੀਰ ਨਿਰਭੈ ਸੰਘਾ, ਹੈਰੀ ਦਾ ਹਰੇਕ ਜੱਫਾ 500 ਦਾ। ਬੱਬੂ ਸੋਢੀ, ਨਿਰਭੈ ਸੰਘਾ, ਅਮਨ ਧਾਲੀਵਾਲ ਤੇ ਧੀਰਾ ਸਰਪੰਚ, ਉਹਨਾਂ ਵੱਲੋਂ ਕਹਿੰਦੇ 3000 ਤਿੰਨਾਂ ਜੱਫਿਆਂ ਦਾ। ਲੈ ਵੀ ਦਾਰਾਪੁਰੀਆ ਮੇਲਾ ਕਰਦਾ, ਜੋਗਿਆਲ ਦੀ ਟੀਮ ਵੀ ਚੋਟੀ ਦੀ ਬਣੀ ਹੋਈ ਹੈ। ਸਿਰੇ ਦਾ ਮੁਕਾਬਲਾ ਅਵਤਾਰ ਸਿੰਘ ਜੀ ਐਨ ਚੱਲਦਾ ਮੇਰੇ ਮਿੱਤਰੋ।
ਆਓ ਕਾਲੂ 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 ਥਰਾਜ ਵਾਲਾ ਤੇ ਤੇਜਪਾਲ ਤੇ ਕਾਲੂ, ਆਓ ਟੱਕਰ ਟੱਕਰ ਤੇ ਚੱਕਰ, ਟੱਕਰ ਤੇ ਚੱਕਰ, ਆਓ ਬੱਲੇ ਬੱਲੇ ਹੋ ਗਈ ਹੈ।
ਕੌਣ ਆਓ ਸਿਰਾ ਲੱਗਾ ਪਿਆ ਮੇਰੇ ਮਿੱਤਰੋ, ਮੈਚ ਵੀ ਤੱਤਾ ਹੋ ਗਿਆ।
ਕਿ ਸ਼ੇਰਾਂ ਨਾਲ ਜੱਫੇ ਤੇ ਪਹਾੜਾਂ ਨਾਲ ਮੱਥੇ ਲਾਉਣਾ ਜਾਣਦੇ Punjabi, ਜੋ ਇਰਾਦਿਆਂ ਦੇ ਪੱਕੇ, ਜਿਹੜੇ ਕੌਮ ਦੇ ਗਦਾਰ ਹੁੰਦੇ ਧਰਤੀ ਤੇ ਭਾਰ, ਬੇਈਮਾਨ ਬੰਦਿਆਂ ਨੂੰ ਪੈਂਦੇ ਲਾਹਨਤਾਂ ਤੇ ਧੱਕੇ, ਜਦੋਂ ਲਿਖਦਾ ਜੱਟ ਪੈਂਦੀ ਲੋਹੇ ਉੱਤੇ ਸੱਟ, ਰਾਜੇ ਖੇਲੇ ਦੇ ਖਿਆਲ ਹੁੰਦੇ
ਅੱਗ ਨਾਲੋਂ ਤੱਤੇ, ਰਾਜੇ ਖੇਲੇ ਦੇ ਖਿਆਲ ਹੁੰਦੇ ਅੱਗ ਨਾਲੋਂ ਤੱਤੇ।
ਇੱਧਰ ਏਕਮ ਸੰਧੂ ਆਸਟ੍ਰੇਲੀਆ 1000 ਦਾਰਾਪੁਰੀਏ ਹੈਰੀ ਦੇ ਜੱਫੇ ਦਾ। ਆ ਪੈਸੇ ਫੜ ਕੇ ਲੈ ਜਾਓ ਭਰਾ ਬਣ ਕੇ, ਕੰਗ ਪੈ ਗਈ ਰੇਡ ਤੇ ਕਰਦੇ ਗੱਲ।
ਲਾ ਤੇਜਪਾਲ ਸੁਰ ਸਿੰਘ ਵਾਲੇ ਦੀ ਧਰਤੀ ਦਾ ਗੱਭਰੂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਲੈ ਵੀ ਦਾਰਾਪੁਰੀਆ, ਉਹ ਇਲਾਕਾ ਸ਼ੇਰਾਂ ਦਾ, ਇਲਾਕਾ ਸ਼ੇਰਾਂ ਦਾ, ਅੱਜ ਨਾ ਬੱਲੇ ਬੱਲੇ ਕਰਾਈ ਤੇ ਕਰਾਉਣੀ ਕਦੋਂ ਹੈ? ਅੱਜ ਨਾ ਬੱਲੇ ਬੱਲੇ ਕਰਾਈ, ਪਰ ਸਾਹਮਣੇ ਇਹ ਕਾਲੂ ਹੈ ਉਹ ਥਰਾਜ ਵਾਲਾ।
ਇੱਧਰ ਇਹ ਕਾਲੂ ਹੈ, ਉਧਰ ਨਿਰਭੈ ਸੰਘਾ, ਸਾਡਾ ਬੱਬੂ ਸੋਢੀ ਤੇ ਨਾਲ ਭਰਾ, ਉਹਨਾਂ ਵੱਲੋਂ ਵੀ 3000। ਤੇ ਇਧਰਲੇ ਬੰਨੇ ਸਾਡੇ ਵੀਰ ਜਤਿੰਦਰ ਭੋਲੇ ਵਾਲੀਆ ਤੇ ਨਾਲ ਅਮਨ ਭੋਲੇ ਵਾਲੀਆ ਤੇ ਰਿੰਕੂ ਦਾਰਾਪੁਰੀਆ, ਉਹ ਕਹਿੰਦੇ ਹਰੇਕ ਜੱਫੇ ਦਾ 5 ਬਸ। ਜੋਗੇਵਾਲ ਦੀ ਟੀਮ ਵੀ ਚੋਟੀ ਦੀ ਹੈ। ਦਾਰਾਪੁਰੀਏ ਦੇ ਪੈਸੇ, ਪਲੇਅਰਾਂ ਦੇ ਪੈਸੇ ਪਲੇਅਰ ਤੱਕ ਸਿੱਧੇ ਪਹੁੰਚਦੇ ਕਰ ਦਿਓ। ਓਏ ਕੌਣ? ਕਾਬਲ ਸਿੰਘ ਸੰਧੂ ਦਾ ਪੁੱਤਰ ਕਰਾਉਂਦਾ ਬਹਿ ਜਾ ਬਹਿ ਜਾ, ਪਰ ਕਹਿੰਦੇ ਲੋਹਗੜੀਆ ਅਰਸ਼।
ਉਧਰ ਸਵਰਗਵਾਸੀ ਸੁਖਦੀਪ ਬਰਾੜ, ਉਹਨਾਂ ਦੇ ਵੱਲੋਂ ਕਹਿੰਦੇ ਦਾਰਾਪੁਰ ਦੇ ਹੈਰੀ ਦੇ ਲਈ 500 ਦੇ ਵੱਡੇ ਮਾਨ ਸਤਿਕਾਰ ਪੁੱਜੇ ਹੈ। ਔਰ ਰੂਪਾ ਜੋਗੇ ਵਾਲੀਆ ਕਹਿੰਦੇ ਕਬੱਡੀ ਪਾ ਰਿਹਾ ਹੈ, ਪਰ ਚਾਰ ਜਾਫੀ ਤਿਆਰ ਨੇ। ਔਰ ਚਾਰਾਂ ਦੇ ਵਿੱਚੋਂ ਕਹਿੰਦੇ ਕਿਹਨੇ ਬੱਲੇ ਬੱਲੇ ਕਰਾਉਣੀ ਹੈ? ਬਾਈ ਥੋੜਾ ਥੋੜਾ ਪਿੱਛੇ ਹਟ ਜਾਓ, ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਪਰ ਦੂਸਰੇ ਪਾਸੇ ਹੈਰੀ, ਹੈਰੀ ਇਹ ਜਾਫੀ ਬੜਾ, ਵਾਹਿਗੁਰੂ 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 ਵਾਹਿਗੁਰੂ, ਸੱਚੇ ਪਾਤਸ਼ਾਹ ਵਾਹਿਗੁਰੂ ਮਿਹਰ ਰੱਖੇ ਸੱਚੇ ਪਾਤਸ਼ਾਹ।
ਉਧਰ ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਵੇਖੋ ਵੀਰੇ। ਬਾਈ ਦੀਪ ਸਰਪੰਚ ਦਾਰਾਪੁਰੀਆ, ਉਹ ਕਹਿੰਦਾ ਦਾਰਾਪੁਰੀਆ ਹੈਰੀ ਦਾ ਹਰੇਕ ਜੱਫਾ 2000 ਦਾ।
ਬਈ ਆ ਪੈਸੇ ਪਲੇਅਰ ਦੇ ਬੱਚੇ ਇਕੱਠੇ ਕਰਕੇ ਦੋ ਯਾਰ, ਵਾਹਿਗੁਰੂ ਮਿਹਰ ਕਰੇ।
ਵੇਖੋ ਯਾਰ ਰੂਪੇ ਠੀਕ ਆ, ਕਿਹਦੇ ਠੀਕ ਆ ਹੈਰੀ ਪੁੱਤ ਠੀਕ ਆ, ਵਾਹਿਗੁਰੂ ਮਿਹਰ ਕਰੇ ਸੱਚੇ ਪਾਤਸ਼ਾਹ।
ਮੱਥਾ ਵੱਜਿਆ ਵਾ ਚੱਕਰ ਜੇ ਦੇ। ਬਈ ਉਹ ਪੈਸੇ ਦੇ ਦਿਓ ਯਾਰ ਏਦਾਂ।
ਇੱਕ ਮੇਰੀ ਬੇਨਤੀ ਆ ਯਾਰ, ਏਡੇ ਵੱਡੇ ਪਲੇਅਰ ਆ, ਮੈਂ ਵੀਰਾਂ ਨੂੰ ਹੱਥ ਜੋੜ ਕੇ ਮਾਫੀ ਕਰ, ਜਦੋਂ ਉੱਤੋਂ ਦੀ ਸਿੱਟਦੇ ਹੋ ਫਿਰ ਥੱਲੇ ਯਾਰ ਪਲੇਅਰ ਪੈਸੇ ਚੁੱਕਦਾ ਵੀ ਨਹੀਂ ਚੰਗਾ ਲੱਗਦਾ ਯਾਰ।
ਹਾਂ ਬੂਟੇ ਪਲੇਅਰ ਕਹਿ ਰਿਹਾ ਵੀ ਪੈਸੇ ਨਾ ਸੱਟੋ ਯਾਰ, ਆਏ ਵੀਰ ਬਣ ਕੇ ਯਾਰ,
ਹਾਂ ਭਰਾ ਬਣ ਕੇ ਯਾਰ ਪੈਸੇ ਹੱਥ 'ਚ ਫੜਾ ਦਿਓ।
ਉਹ ਦੇ ਦਿਓ ਮੇਰਾ ਵੀਰ।
ਵੇਖੋ ਤੁਸੀਂ ਕਬੱਡੀ ਦਾ ਸਤਿਕਾਰ ਕਰਦੇ ਹੋ, ਪਲੇਅਰ ਬਹੁਤ ਸਤਿਕਾਰਯੋਗ ਹੈ। ਇੱਕ ਪਲੇਅਰ ਜੱਫਾ ਲਾ ਕੇ ਤੇ ਮੁੜ ਕੇ ਯਾਰ 10-10 ਰੁਪਏ ਚੁੱਕੂਗਾ ਗਰਾਊਂਡ 'ਚੋਂ। ਭਰਾ ਬਣ ਕੇ, ਵੀਰ ਬਣ ਕੇ ਜਿਹਨੇ ਵੀ ਦੇਣੇ ਆ ਪੈਸੇ ਹੱਥ 'ਚ ਫੜਾਓ, ਖਿਡਾਰੀਆਂ ਦਾ ਸਤਿਕਾਰ ਕਰੋ, ਗਰਾਊਂਡ ਦਾ ਸਤਿਕਾਰ ਕਰੋ, ਕਬੱਡੀ ਦਾ ਸਤਿਕਾਰ, ਤੇ ਜਿਹੜੇ ਪੈਸੇ ਭਰਾ ਦੇ ਰਹੇ ਆ ਉਹਨਾਂ ਦਾ ਵੀ ਬਹੁਤ ਵੱਡਾ ਸਤਿਕਾਰ।
ਉਧਰ ਬਬਲੂ ਚੋਟੀਆਂ ਤੇ ਸਾਡਾ ਹਿੰਦਾ ਬਰਾੜ ਵਿਨੀਪੈਗ ਕੈਨੇਡਾ ਖੋਟੇ ਵਾਲੇ, ਉਹਨਾਂ ਵੱਲੋਂ ਬਹੁਤ ਵੱਡੇ ਪਿਆਰ ਸਤਿਕਾਰ ਕਾਲੀਵਾਲ ਦੇ ਮਨਦੀਪ ਲਈ ਪੁੱਜੇ ਆ। ਭਰਾਵਾਂ ਨੇ ਬਹੁਤ ਮਾਣ ਕੀਤਾ। ਵਿਨੀਪੈਗ ਸਾਡਾ ਹਿੰਦਾ ਬਰਾੜ ਰਹਿੰਦਾ ਤੇ ਨਾਲ ਬਬਲੂ ਚੋਟੀਆਂ ਭਰਾ ਸੁਖਦੀਪ ਵੀ ਆਇਆ ਆਪਣਾ ਵਿਨੀਪੈਗ ਤੋਂ। ਜਦੋਂ ਫੇਰ ਗਏ ਤੇ ਫੇਰ ਕਦੇ ਮੇਲ ਹੋਵਾਂਗੇ। ਐਡਮਿੰਟਨ ਨਹੀਂ ਜਾ ਹੋਇਆ, ਬਰੈਂਪਟਨ ਨਹੀਂ ਜਾ ਹੋਇਆ, ਕਈ ਵਾਰ ਰੁਝੇਵੇਂ ਇਦਾਂ ਦੇ ਬਣ ਜਾਂਦੇ ਆ। ਬਾਬਾ ਮਿਹਰ ਕਰੇ ਫੇਰ ਕਿਤੇ ਗਏ ਤੇ ਭਰਾਵਾਂ ਨੇ ਦੀਦਾਰ ਕਰਾਂਗੇ। ਹੋਰ ਦੁਨੀਆ ਤੇ ਕੁਝ ਨਹੀਂ ਲੈ ਜਾਣਾ, ਇੱਕ ਪਿਆਰ ਹੀ ਹੁੰਦਾ ਆ। ਪਲੇਅਰ ਨੂੰ ਸਾਂਭ ਗਏ ਆ ਸਾਡੇ ਹੀਰੇ ਨੇ ਖੇਡ ਕਬੱਡੀ ਦੇ।
ਕੋਈ ਨਹੀਂ, ਬਾਬਾ ਨਾਨਕ ਮਿਹਰ ਕਰੇ ਵੀ ਤਾਂ ਹੈਰੀ ਹੌਸਲਾ ਕਰ ਸੋਹਣਿਆ, ਹੌਸਲਾ ਕਰ ਚੋਬਰਾ। ਕੁਝ ਕਬੱਡੀਆਂ ਤੇ ਕੁਝ ਸਮਾਂ ਇਸ ਮੈਚ ਦਾ ਬਾਕੀ ਹੈ। ਸਾਰੇ ਨਗਰ ਚੋਟੀਆਂ ਦਾ, ਸਮੁੱਚੀ ਗ੍ਰਾਮ ਪੰਚਾਇਤ ਦਾ, ਸਾਰੀ ਪ੍ਰਬੰਧਕ ਕਮੇਟੀ ਦਾ ਤੇ ਸਾਰੇ ਉਹਨਾਂ ਸਹਿਯੋਗੀ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਆ। ਪੀਰ ਬਾਬਾ ਘੋੜੇ ਸ਼ਾਹ ਜੀ ਕਿਰਪਾ ਕਰਨ, ਦਿਨ ਦੁੱਗਣੀ ਰਾਤ ਚੌਗਣੀ ਭਰਾ ਤਰੱਕੀ ਕਰਨ, ਇਸੇ ਤਰ੍ਹਾਂ ਇਸ ਸਾਲ ਦੀ ਤਰ੍ਹਾਂ ਵੱਡੇ ਮੇਲੇ ਕਰਵਾਉਂਦੇ ਰਹਿਣ।
ਪਲੇਅਰ ਨੂੰ ਸਾਂਭ ਕੇ ਮੈਨੂੰ ਲੱਗਦਾ ਨਸੀਰ ਫੁੱਟ ਗਈ ਆ। ਬੜੇ ਭਰੇ ਮਨ ਨਾਲ ਕਹਿਣਾ ਪੈਂਦਾ ਵੀ ਸੱਟਾਂ ਫੇਟਾਂ ਦੀ ਮਾਂ ਖੇਡ ਕਬੱਡੀ, ਪਰ ਜਿਹੜੇ ਵੀਰ ਆ ਤੁਸੀਂ ਉਦਾਂ ਮਾਣ ਕਰੋ, ਪੈਸੇ ਦੇ ਦਿਓ, ਕੋਈ ਗੱਲ ਨਹੀਂ, ਮਾਇਆ ਲੱਗਦੀ ਭਲਵਾਨਾਂ ਦੀ ਆਈ ਪਹਿਲੋਂ ਦਿਨਾਂ, ਪਰ ਉੱਤੇ ਨੋਟ ਨਾ ਮਾਰੋ, ਮੇਰੀ ਬੇਨਤੀ ਆ।
ਉਧਰ ਬਾਈ ਬਿੰਦਰ ਬਰਾੜ, ਹਾਂ ਬਿੰਦਾ ਬਰਾੜ ਜੀ ਸਾਡੇ ਕਹਿੰਦੇ ਅਰਸ਼ ਦੀਆਂ ਤਿੰਨ ਰੇਡਾਂ ਕੈਨੇਡਾ ਤੋਂ, 1100 ਦੀਆਂ ਤਿੰਨ ਰੇਡਾਂ ਹੋਣਗੀਆਂ।
ਮਾਈਂਡ ਨਹੀਂ ਕਰਨਾ ਕਿਸੇ ਨੇ।
ਸਾਡਾ ਬਿੰਦਾ ਬਰਾੜ ਕੈਨੇਡਾ ਭਰਾ ਨੇ ਕੈਲਗਰੀ ਤੋਂ। ਕਿੰਨੇ ਕਿੰਨੇ ਨੰਬਰ ਰਹਿ ਗਏ ਸੁੱਖੀ ਵੇਖੀ ਯਾਰ ਥੋੜਾ।
ਆ ਬਸ ਥੋੜਾ ਹੀ ਫਰਕ ਆ ਬੂਟਿਆ। ਇੱਧਰ ਹਿੰਦਾ ਬਰਾੜ ਨਾਲ ਤਾਂ ਟਰੱਕ ਚਲਾਈ ਜਾਂਦਾ, ਨਾਲੇ ਟੈਮ ਦੀ ਕਹਿੰਦੇ ਕੌਫੀ ਪੀ ਜਾਂਦਾ ਭਰਾ। ਬੜੀਆਂ ਔਖੀਆਂ ਤੁਹਾਡੀਆਂ ਕਮਾਈਆਂ, ਸਲੂਟ ਆ ਤੁਹਾਡੀਆਂ ਕਮਾਈਆਂ ਨੂੰ, ਕਹਿਣਾ ਸੌਖਾ।
ਕੰਗ ਜੀ,
ਧੰਨਵਾਦ ਵੀਰਾਂ ਦਾ।
ਰੂਪ ਬਰਾੜ ਜੀ ਦਾਰਾਪੁਰ, ਆ ਹੈਰੀ ਦਾ 500 ਫੜ ਕੇ ਲੈ ਜਾਓ ਹੈਪੀ ਵੀਰ ਭਰਾ ਬਣ ਕੇ। ਕਬੱਡੀ ਪੈ ਗਈ, ਮਨਦੀਪ ਜੀ ਕਰਿਓ ਗੱਲ।
ਲਓ ਸਾਹਮਣੇ ਕਬੱਡੀ ਪਈ ਹੋਈ ਆ, ਚਾਰ ਖਿਡਾਰੀ ਤਿਆਰ ਨੇ, ਚੌਂ ਦੀ ਹੋਈ ਘੁੰਮਦੀ ਹੋਈ ਚੈਨ ਆ। ਅਰਸ਼ਾ ਕਹਿੰਦੇ ਲੋਹਗੜ੍ਹ, ਹੁਣ ਵੇਖਾਂਗੇ ਸੋਨਾ ਲੱਗਾ ਹੋਇਆ, ਜੋਗੜੀਆ ਕੀਪਾ ਲੱਗਾ ਹੋਇਆ ਤੇ ਨਾਲ ਕਹਿੰਦੇ ਨੌਜਵਾਨ ਭੇਜਾ ਲੱਗਾ ਹੋਇਆ ਤੇ ਨਾਲ ਨੈਲਾ ਬਘਿਆੜ, ਨੰਬਰ ਕਹਿੰਦੇ ਧਾਵੀ ਦਾ। ਇਧਰ ਹਿੰਦਾ ਵੀਰ ਵਿਨੀਪੈਗ ਕੈਨੇਡਾ ਤੋਂ, ਨਾਲ ਬਬਲੂ ਬਾਈ।
ਉਧਰ ਸਾਡਾ ਬੱਬੂ ਸੋਢੀ ਦੇ ਨਾਲ ਭਰਾ ਅਮਨ ਜੋਗੇ ਵਾਲਾ ਤੇ ਨਾਲ ਸਾਡਾ ਵੀਰ ਗੋਰਾ USA, ਉਹ ਕਹਿੰਦੇ ਵੀ ਸੋਨੇ ਜੋਗੇ ਵਾਲੀਏ ਤੇ ਨਾਲ ਧੀਰਾ ਸਰਪੰਚ ਜੀ ਕਹਿੰਦੇ ਵੀ ਜੋਗੇ ਵਾਲੀਏ ਸੋਨੇ ਦੇ ਜੱਫੇ।
ਬਹੁਤ ਧੰਨਵਾਦ ਵੀਰਾਂ ਦਾ।
2000 ਦੇ ਦੋ ਜੱਫੇ ਹੋਣਗੇ ਜੀ, ਦੋ ਜੱਫੇ 2000 ਦੇ।
2100 ਰੁਪਈਆ ਜੇ ਹੈਰੀ ਦਾਰਾਪੁਰ ਦਾ ਬੈਟ ਜਾਂਦਾ ਤੇ ਬੈਟ ਨੂੰ ਪਲੇਅਰ ਨੋਟ ਕਰਨ ਵੀ 11 11,000, ਪਹਿਲਾ ਪ੍ਰਾਈਜ਼ 61,000, ਦੂਜਾ 51,000।
ਅਮਨ ਭੋਲੇ ਵਾਲੀਆ ਤੇ ਸਾਡਾ ਵੀਰ ਜਤਿੰਦਰ ਭੋਲੇ ਵਾਲੀਆ ਤੇ ਨਾਲ ਰਿੰਕੂ ਦਾਰਾਪੁਰੀਆ ਕਹਿੰਦੇ ਹਰੇਕ ਜੱਫਾ 5-500 ਦਾ ਹੋਵੇਗਾ। ਕਬੱਡੀ ਪੈ ਗਈ ਮਨਦੀਪ ਸਾਹਮਣੇ ਤੇਜਪਾਲ।
ਲਓ ਸਾਹਮਣੇ ਤੇਜਪਾਲ ਸੁਰ ਸਿੰਘ ਦੀ ਧਰਤੀ ਤੇ ਕਬੱਡੀ ਪਾ ਰਿਹਾ। ਚਾਰ ਖਿਡਾਰੀ ਤਿਆਰ ਨੇ। ਫਰੰਦੀਪੁਰ ਨੂੰ ਮਾਣ ਆ ਗੋਪੀ ਨੂੰ ਆਪਣੇ ਚੰਡੇ ਖਿਡਾਰੀ ਦੀ ਖੇਡ ਦੇ ਉੱਪਰ। ਲਓ ਸਾਹਮਣੇ ਪਈ ਹੋਈ ਰੇਡ, ਨੰਬਰ ਕਹਿੰਦੇ ਰੇਡਰ ਨੇ ਜੋੜ ਦਿੱਤਾ ਆਪਣੀ ਟੀਮ ਦੇ ਵਾਸਤੇ। ਦੋਵੇਂ ਟੀਮਾਂ ਸਿਰੇ ਦੀਆਂ, ਕਿਹਨੇ ਜਿੱਤਣਾ ਗੱਲ ਸਮੇਂ ਦੀ। ਅਰਸ਼ ਲੋਗਰੀਆ ਕਬੱਡੀ ਪਾ ਰਿਹਾ, ਬੂਟੇ ਕਰਦੇ ਗੱਲ।
ਇਧਰ ਕਹਿੰਦੇ ਸੋਨੇ ਦੇ ਜੱਫਿਆਂ ਦਾ 2000 ਅਮਨ ਜੋਗੇ ਵਾਲਾ ਤੇ ਬੱਬੂ ਸੋਢੀ ਸਾਡਾ ਭਰਾ ਤੇ ਨਾਲ ਗੋਰਾ USA ਤੇ ਧੀਰਾ ਸਰਪੰਚ, ਉਹਦੇ ਵੱਲੋਂ ਮਾਨ ਪਿਆਰ। ਮੈਚ ਸਮਾਪਤ।
ਉਧਰ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਵਰਗਵਾਸੀ ਸੁਖਦੀਪ ਬਰਾੜ ਉਹਨਾਂ ਵੱਲੋਂ 500 ਦੇ ਮਾਣ।